ਕੱਲ ਕੇਜਰੀਵਾਲ ਵੀ ਆਇਆ ਇਲਾਕੇ 'ਚ, ਕਹਿੰਦੇ ਸੇਵਾ ਕਰਨ।
ਓਏ ਉਹ ਟੁਗਲ ਬੋਝ ਦਵਾਨੀ ਦਾ ਬੰਦਾ, ਉਹ ਸਾਡੇ ਪੰਜਾਬ 'ਚ ਛਿੱਕੂ ਫੜਨ ਆਇਆ ਯਾਰ। ਕੇਜਰੀਵਾਲ ਦਾ ਨਾਂ ਹੀ ਨਾ ਲੈ ਬੰਦੇ, ਉਹ ਨਫਿੱਟ ਬੰਦਾ ਏ। ਦਿੱਲੀ ਤੋਂ ਆਣਾ ਮੈਂ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਵੰਡਣਾ, ਅਸੀਂ ਮੰਗਤੇ ਆ, ਸਾਨੂੰ ਨਹੀਂ ਇਹਨੇ ਪੈਸੇ ਦੀ ਲੋੜ ਕੇਜਰੀਵਾਲ ਦੇ, ਅਸੀਂ ਅੱਜ ਵੀ ਕਹਿੰਦੇ ਆ। ਭਗਵੰਤ ਮਾਨ ਨੇ ਪ੍ਰਸ਼ਾਦਾ ਫੜਿਆ, ਉਹਨੂੰ ਖਾਧਾ ਨਹੀਂਗਾ, ਫੋਟੋ ਖਿਚਾ ਕੇ ਉਹ ਸਿੰਘ ਨੂੰ ਵਾਪਸ ਕਰਾਤਾ, ਉਹ ਜ਼ਹਿਰ ਸੀ।
ਜੀ।
ਕਿ ਸਾਡੇ ਨਾਲ ਪਖੰਡ ਨਾ ਕਰੋ ਭਗਵੰਤ ਮਾਨ ਸਾਹਿਬ।
ਹਾਂ, ਮਤਲਬ ਇੱਕ ਤਾਂ ਪੰਜਾਬ ਡੁੱਬ ਰਿਹਾ ਦੁੱਖ ਦੇ ਵਿੱਚ ਹੈ ਤੇ ਐਕਟਿੰਗ ਕਰ ਰਹੇ ਆ।
ਅਸੀਂ 25-30 ਸਾਲ ਤੁਹਾਡੀ ਕਮੇਡੀ ਵੇਖੀਏ ਤੇ ਸਾਨੂੰ ਇਸ ਕਮੇਡੀ ਦੀ ਨਹੀਂ ਲੋੜ। ਮੁੱਖ ਮੰਤਰੀ ਬਣ ਕੇ ਮੈਦਾਨ 'ਚ ਉਤਰ, ਤੇਰੇ ਕੋਲ ਸਮਾਂ 1 ਸਾਲ ਦਾ ਏ, ਉਦੋਂ ਬਾਅਦ ਤੈਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਤੇ ਤੇਰੇ MLA ਨੂੰ ਨਹੀਂ ਵੜਨ ਦੇਣਾ।
ਮੁੱਖ ਮੰਤਰੀ ਦਾ ਹੈਲੀਕਾਪਟਰ ਬੜੀ ਚਰਚਾ ਦੇ ਵਿੱਚ ਆ, ਕਹਿੰਦੇ ਸੇਵਾ 'ਚ ਲੱਗਿਆ ਹੋਇਆ, ਉਹ ਕਰ ਰਹੇ ਆ ਸੇਵਾ ਹੈਲੀਕਾਪਟਰ।
ਨਹੀਂ ਕਰਦੇ ਆ ਸੇਵਾ, ਉਹ ਵੀ ਫੋਟੋ ਖਿਚਾਉਂਦੇ ਆ, ਜਦੋਂ ਆਉਂਦੇ ਆ ਪੱਖਾ ਚੱਲਦਾ, ਲੋਕਾਂ ਦੀਆਂ ਤਰਪਾਲਾਂ ਉੱਡ ਜਾਂਦੀਆਂ, ਥੱਲਿਓਂ ਗਾਲਾਂ ਕੱਢਦੇ, ਉਹ ਵੀਡੀਓ ਵਾਇਰਲ ਹੋਣ ਡਈਆਂ ਜੇ। ਉਹ ਇੰਨਾ ਕੁ ਰਾਸ਼ਨ ਸੁੱਟਦੇ ਆ, ਉੱਤੋਂ ਰਾਸ਼ਨ ਕੀ ਪਤਾ ਕਿੱਥੇ ਹਵਾ ਦੇ ਰੁੱਖ ਨਾਲ ਚਲਾ ਜਾਣਾ, ਦੋ ਝੋਲੀਆਂ ਸੁੱਟੀਆਂ, ਪਾਣੀ 'ਚ ਰਾਸ਼ਨ ਡੇਗਦਾ ਪਿਆ। ਆ ਗਿੱਪੀ ਗਰੇਵਾਲ ਵਰਗੇ ਦਾ ਕੱਲ ਬਾਈ ਨਾਲ ਸਾਡੀ ਗੱਲ ਕਨੈਕਟ ਹੋਇਆ, ਉਹਨੇ ਆਹ ਮਰਲਾ ਝੋਨਾ ਨਹੀਂ ਮਰਨਾ ਚਾਹੀਦਾ, ਤੁਹਾਡੀ ਫਸਲ ਨਹੀਂ ਮਰਨੀ ਚਾਹੀਦੀ, ਪੈਸਾ ਜਿੰਨਾ ਦੱਸੋ ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਏ ਅਸੀਂ ਦਵਾਉਣੇ। ਗਿੱਪੀ ਗਰੇਵਾਲ ਸਾਡੇ ਲਈ ਤਾਂ ਉਹ ਮੁੱਖ ਮੰਤਰੀ ਹੋ ਗਿਆ ਬਾਈ, ਜੱਸੀ ਬਾਈ ਮੁੱਖ ਮੰਤਰੀ ਵਰਗਾ ਹੋ ਗਿਆ ਸਾਡੇ ਲਈ। ਆਹ ਜਿਹੜੀ ਵਾਰਸ ਪੰਜਾਬ ਦੇ ਇੱਥੇ ਹੁਣੇ ਟਰਾਲੀਆਂ ਨੇ, ਵਾਰਸ ਪੰਜਾਬ ਦੇ ਜਥੇਬੰਦੀ ਨੇ, ਸਾਡੇ ਲਈ ਉਹ ਮੁੱਖ ਮੰਤਰੀ ਨੇ, ਸਾਡੇ ਰੱਬ ਨੇ, ਜਿਨ੍ਹਾਂ ਸਾਡੀ ਔਖੇ ਟਾਈਮ ਤੇ ਬਾਂਹ ਫੜ ਲਈ। ਜਾਣ ਵੀ ਦੇ ਦੇਣ।
ਪ੍ਰਸ਼ਾਸਨ ਪਹੁੰਚਿਆ, ਦੇਖਣ ਹੀ ਪਹੁੰਚਿਆ ਹੋਵੇ ਇੱਥੇ ਕੀ ਹਾਲਾਤ?
ਨਹੀਂ ਵੇਖ ਕੇ ਫੋਟੋ ਖਿਚਾ ਕੇ ਜਾਂਦੇ ਬਾਈ, ਨਹੀਂ ਫੋਟੋ ਖਿਚਾ ਕੇ ਜਾਂਦੇ ਆ, ਇਹ ਇੰਨਾ ਕੁ ਕਰਦੇ ਆ।
ਜਿਹੜੇ ਬੰਨ ਕਹਿੰਦੇ ਸੀ ਪੱਕੇ ਕੀਤੇ ਆ, ਫਿਰ ਉਹ ਕੀਤੇ ਕਿੱਥੇ ਨੇ? ਉਹ ਪੈਸਾ ਗਿਆ ਕਿੱਥੇ, ਤੁਹਾਨੂੰ ਕੀ ਲੱਗਦਾ?
ਉਹ ਲੱਗਾ ਪੈਸਾ ਬਾਈ। ਇੱਕ ਇੱਥੇ ਹੀ ਉਹ ਮੋਬਾਈਲ ਬਣਾਉਂਦਾ ਸੀ, MLA ਬਣਿਆ, ਉਹਦੀ 2.5 ਕਿੱਲਿਆਂ ਚੋਂ ਖਰੇ 2 ਚ ਕੋਠੀ ਬਣਦੀ ਪਈ, ਉੱਥੇ ਲੱਗੇ ਆ।
ਜੀ ਕਹਿੰਦੇ। Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ ਉਸ ਨੂੰ ਬੰਨਣ ਦੇ ਲਈ ਲਗਾਤਾਰ ਸੇਵਾ ਚੱਲ ਰਹੀ ਹੈ। ਇੱਥੇ ਤਸਵੀਰ ਦਿਖਾ ਦਿੰਦੇ ਹਾਂ ਕਿ ਪਿੰਡ ਵੱਡੀਆਂ ਚੱਕੀਆਂ ਇਸ ਪਿੰਡ ਦਾ ਨਾਮ ਹੈ, ਜਿੱਥੇ ਆਸੇ-ਪਾਸੇ ਪਿੰਡਾਂ ਤੋਂ ਜਾਂ ਦੂਰ ਦਰਾਡਿਓਂ ਆਏ ਜਿਹੜੀ ਸੰਗਤ ਹੈ ਉਹ ਸੇਵਾ ਕਰ ਰਹੀ ਹੈ, ਜਿਹੜੇ ਮਿੱਟੀ ਦੇ ਗੱਟੇ ਭਰ ਕੇ ਬੰਨ ਉੱਤੇ ਲਿਜਾਏ ਜਾ ਰਹੇ ਆ। ਗੱਲਬਾਤ ਕਰਦੇ ਹਾਂ। ਬਾਪੂ ਜੀ, ਹਾਲਾਤ ਕੀ ਨੇ ਨੇੜੇ ਤੇੜੇ ਪਿੰਡਾਂ ਦੇ?
ਹਾਲਾਤ ਬਹੁਤ ਮਾੜੇ।
ਬਹੁਤ ਮਾੜੇ ਆ।
ਹਾਂਜੀ, ਬੰਨ ਦੇ ਬਹੁਤ ਮਾੜੇ ਹਾਲਾਤ ਹੈ ਜੀ, ਬੰਨ ਟੁੱਟਣ ਦਾ ਖਤਰਾ।
ਟੁੱਟਣ ਦਾ ਖਤਰਾ ਹੋਇਆ ਪਿਆ।
ਹਾਂਜੀ, ਬਹੁਤ ਢਾਹ ਲੱਗੀ ਆ, ਸੰਗਤ ਬੜੀ ਆਈ ਆ ਜੀ, ਬਹੁਤ ਜ਼ਿਆਦਾ। ਪੰਜਾਬ ਸਾਰੇ ਨੇ ਦਿੱਤੀ ਹੈ ਮਦਦ ਮਦਦ।
ਜੀ।
ਕੋਈ ਤੋੜੇ ਲਈ ਆਉਂਦਾ, ਕੋਈ ਮਿੱਟੀ ਲਈ ਆਉਂਦਾ, ਕੋਈ ਨਾਲ ਸਿੰਘ ਤੁਰੇ ਆਉਂਦੇ ਆ।
ਜੀ।
ਪਰ ਅਜੇ ਹਾਲਾਤ ਸਰਕਾਰ ਦਾ ਵੱਲੋਂ ਕੋਈ ਹੁੰਗਾਰਾ ਨਹੀਂ ਅਜੇ ਤੱਕ।
ਜਿਹੜੇ ਬੰਨ ਸਰਕਾਰ ਨੇ ਬੰਨਣੇ ਹੁੰਦੇ ਆ, ਉਹ ਸਰਕਾਰ ਪਹੁੰਚੀ ਹੈ, ਲੋਕ ਤਾਂ ਪਹੁੰਚ ਗਏ।
ਲੋਕ ਹੀ ਪਹੁੰਚੇ, ਸਰਕਾਰ ਕੋਈ ਨਹੀਂ ਪਹੁੰਚੀ, ਕੋਈ ਬੰਦਾ ਨਹੀਂ ਆਇਆ,
ਸਰਕਾਰ ਨਹੀਂ ਵੀਰ ਪਹੁੰਚੀ, ਲੋਕ ਹੀ ਪਹੁੰਚਣ ਡਏ। ਸਾਡੀ ਸੇਵਾ ਬਹੁਤ ਕਰਨ ਡਈ ਆ, ਬਹੁਤ ਸੇਵਾ ਕਰਨ ਡਈ ਆ।
ਇੱਕ ਬੰਦਾ ਨਹੀਂ ਸਰਕਾਰ ਦਾ ਅਜੇ ਤੱਕ ਆਇਆ।
ਦੂਰੋਂ ਦੂਰੋਂ ਲੋਕ ਆਉਂਦੇ, ਮੁਕਤਸਰ ਵੱਲੋਂ ਗੰਗਾ ਨਗਰ ਤੱਕ ਟਰਾਲੇ ਮਿੱਟੀ ਦੇ ਆਏ ਆ, ਬਹੁਤ ਜ਼ਿਆਦੇ।
ਗੰਗਾ ਨਗਰ ਤੱਕ ਜੀ ਆਏ ਨੇ,
ਮੈਂ ਨਾ ਕਿ ਇਹਨਾਂ ਦਾ ਸ਼ੁਕਰਾਨਾ ਨਹੀਂ ਕਰ ਸਕਦੇ ਅਸੀਂ, ਜਿੰਨੀ ਇਹ ਸਾਡੀ ਮਦਦ ਸਹਾਇਤਾ ਕਰਨ ਡਏ ਆ ਜੀ।
ਪਰ ਸਰਕਾਰ ਨਹੀਂ ਆਈ, ਤੁਸੀਂ ਕਹਿੰਦੇ ਆ।
ਸਰਕਾਰ ਨਹੀਂ ਆਈ, ਸਰਕਾਰ ਨੂੰ ਅਸੀਂ ਕੀ ਕਰਨਾ ਜਦੋਂ ਅਸੀਂ ਆਪ ਲੱਗੇ। ਸਾਨੂੰ ਅੱਜ 15 ਦਿਨ ਹੋ ਗਏ ਆ ਜੀ ਖਾਪਦਿਆਂ ਨੂੰ, ਤੇ ਤੋੜੇ ਭਾਰੋ ਕਰ
ਜੀ।
ਰਾਤ ਦਿਨ।
ਰਾਤ ਦਿਨ ਅਸੀਂ ਇੱਕ ਕੀਤਾ ਹੋਇਆ, ਅਸੀਂ ਮਤਲਬ ਕਿ ਸਾਡੇ ਸਿੰਘਾਂ ਨੇ ਸੌਂ ਕੇ ਨਹੀਂ ਵੇਖਿਆ। ਹਾਂਜੀ,
ਇੱਥੇ ਮੰਨ ਲਓ 15 ਦਿਨ ਤੋਂ ਬੰਨ ਬੰਨਣ ਦੀ ਸੇਵਾ ਇੱਥੋਂ ਚੱਲ ਰਹੀ ਹੈ।
ਹਾਂਜੀ, ਸੇਵਾ ਇੱਥੋਂ ਚੱਲ ਰਹੀ ਹੈ ਜੀ।
ਬੰਨ ਤੇ ਵੀ ਚੱਲ ਰਹੀ ਆ,
ਬੰਨ ਤੇ ਵੀ ਚੱਲਣ ਡਈ ਆ ਜੀ, ਉੱਥੇ ਵੀ ਟਰਾਲੇ ਜਾਂਦੇ ਆ ਜੀ।
ਮਿੱਟੀ ਆਉਂਦੀ ਆ ਤੇ ਇੱਥੋਂ ਪੈਕ ਕਰਕੇ ਗੱਟਿਆਂ ਦੇ ਵਿੱਚ ਤੇ ਸਿੱਧੀ ਬੰਨ ਤੇ ਜਾਂਦੀ ਹੈ ਜੀ।
ਉੱਥੇ ਬੰਨ ਦੇ ਹਾਲਾਤ ਕੀ ਆ ਬਾਈ, ਟੁੱਟਣ ਵਾਲਾ ਆ ਕਹਿੰਦੇ?
ਹਾਂਜੀ, ਪਰਸੋਂ ਅਸੀਂ ਦੇਖਿਆ ਸੀਗਾ ਪਾਣੀ ਦਾ ਲੈਵਲ ਰੋਜ਼ ਵੱਧਦਾ ਜਾਂਦਾ, ਜਿਵੇਂ ਫੁੱਟ ਪਰਸੋਂ ਦੇ ਨਾਲੋਂ ਕਹਿੰਦੇ 1.5 ਫੁੱਟ ਪਾਣੀ ਉੱਤੇ ਚਲਾ ਗਿਆ ਸਤਲੁਜ।
ਜਿਹੜੀ ਨੋਚ ਬੰਨੀ ਆ ਉੱਥੋਂ ਤਾਂ ਹਟ ਗਿਆ, ਹੁਣ ਗਾਂਹ ਹੁਣ ਬੰਨ ਨੂੰ ਲਾਈ ਫਿਰਦਾ, ਬੰਨ ਨੂੰ ਟੱਕਰ ਲਾਈ ਫਿਰਦਾ, ਤੇ ਉਹ ਹੁਣ ਉੱਥੇ ਪ੍ਰਸ਼ਾਸਨ ਸਾਰਾ ਮਤਲਬ ਕਿ ਲੱਗਾ ਹੈ, ਸਾਰਾ ਮਤਲਬ ਸੇਵਾਦਾਰ ਸਾਰੇ ਉੱਥੇ ਲੱਗੇ ਹੋਏ ਆ।
ਅੱਛਾ, ਕੱਲ ਕਹਿੰਦੇ ਆ ਕਿ ਥੋੜਾ ਜਿਹਾ ਅੱਗੇ ਏਰੀਆ 'ਚ ਕੇਜਰੀਵਾਲ ਆਇਆ ਸੀਗਾ ਸੇਵਾ ਕਰਨ, ਕੀ ਕੀਤੀ?
ਨਹੀਂ, ਸਾਨੂੰ ਨਹੀਂ ਵੀਰ ਪਤਾ, ਤੁਰੇ ਆਉਂਦੇ ਹੈਲੀਕਾਪਟਰ ਤੇ, ਉਹ ਕਿਹੜਾ ਥੱਲੇ ਉਤਰਦੇ ਆ?
ਨਾਲ ਸਾਨੂੰ ਪਤਾ ਨਹੀਂਗਾ,
ਨਾਲੇ ਸਾਨੂੰ ਪਤਾ ਹੀ ਨਹੀਂਗਾ। ਹੁਣ ਇੱਕ ਵਾਰੀ ਉਹ ਹੈਲੀਕਾਪਟਰ ਆਇਆ, ਉਹਨੇ ਰਾਸ਼ਨ ਸੁੱਟਿਆ ਥੱਲੇ, ਤੇ ਕੀ ਫਾਇਦਾ ਹੋਇਆ? ਜਾਂ ਤਾਂ ਫਿਰ ਥੱਲੇ ਆਣ ਕੇ ਪਾਣੀ 'ਚ ਵੜੋ।
ਪਾਣੀ 'ਚ ਡਿੱਗ ਗਿਆ,
ਪਾਣੀ 'ਚ ਡਿੱਗ ਗਿਆ।
ਕੁਛ ਕਹਿ ਨਹੀਂ ਸਕਦੇ, ਸਰਕਾਰ ਦਾ ਨਹੀਂ, ਇਹਦਾ ਸੰਗਤ ਦੇ ਸਹਿਯੋਗ ਨਾਲ ਹੀ ਹੋ ਰਿਹਾ ਬਹੁਤ ਵੱਡਾ ਜਿਹੜਾ ਕਾਰਜ।
ਕੋਈ ਸਰਕਾਰ ਨਹੀਂ ਆਈ, ਨਾ ਸਰਕਾਰ ਤੋਂ ਸਾਨੂੰ ਉਮੀਦ ਆ।
ਸੰਗਤ ਦਾ ਹੀ ਚੱਲ ਰਿਹਾ ਇਹ ਸਾਰਾ, ਜੋ ਵੀ ਇੱਥੇ ਪ੍ਰਬੰਧ ਹੈ ਸਾਰੀ ਸੰਗਤ ਹੀ ਕਰ ਰਹੀ ਆ, ਜੋ ਕਿ ਮਾਝੇ ਤੋਂ ਮਾਲਵੇ ਤੋਂ ਲੋਕ ਸੇਵਾ ਲੈ ਕੇ ਆ ਰਹੇ ਆ। ਇੱਥੇ ਕੋਈ ਕਿਸੇ ਦਾ ਵੀ ਪੈਸਾ ਨਹੀਂ ਲੱਗ ਰਿਹਾ, ਇਹ ਸੰਗਤ ਦਾ ਪੈਸਾ ਹੀ ਲੱਗ ਰਿਹਾ ਜੀ।
ਕੋਈ ਸਰਕਾਰ ਦਾ ਪੈਸਾ ਨਹੀਂ ਲੱਗ ਰਿਹਾ, ਕੋਈ ਵੀ ਨਹੀਂ ਪੈਸਾ, ਇਸ ਦੂਜਾ ਸੰਗਤ
ਤੱਕ ਮਿੱਟੀ ਤੱਕ।
ਸਰਕਾਰ ਨਾਲ ਜਿਹੜੇ ਸਾਡੇ ਲੀਡਰ ਨੇ ਉਹ ਕਈ ਵਾਰੀ ਆਉਂਦੇ ਆ, ਉਹ ਗੋਗਲੂਆਂ ਤੋਂ ਮਿੱਟੀ ਝਾੜਨ ਲਈ ਕਹਿੰਦੇ ਆ ਵੀ ਉਹ ਟਰੈਕਟਰ ਨਾਲ ਉਹ ਗੋਗਲੂਆਂ ਤੋਂ ਮਿੱਟੀ ਝਾੜ ਜਾਂਦੇ ਆ ਵੀ ਅਸੀਂ ਤੁਹਾਨੂੰ 5 ਕੁਇੰਟਲ ਤਾਰ ਦੇ ਦਿੱਤੀ, ਸਾਡੇ 7 ਕੁਇੰਟਲ। ਅਸੀਂ ਤੁਹਾਡੇ ਕੈਮਰੇ ਦੇ ਥਰੂ ਕਹਿਣ ਡਏ, ਜੱਸੀ ਬਾਈ ਗਿੱਪੀ ਗਰੇਵਾਲ ਨਾਲ ਵੀ ਕੱਲ ਕੰਟਰੈਕਟ ਹੋਇਆ, ਉਹਨੇ ਹਾਂ ਜੋ ਚਾਹੀਦਾ ਹਾਜ਼ਰ ਕਰ ਦਾਂਗੇ। ਉਹ ਸਰਕਾਰ ਨਹੀਂ ਗੀ, ਉਹ ਬੰਦੇ ਸਰਕਾਰੇ ਖਾਲਸਾ ਦੇ ਨੇ। ਜੱਸੀ ਬਾਈ ਦਾ ਬਹੁਤ ਬਹੁਤ ਅਸੀਂ ਧੰਨਵਾਦ। ਹੁਣ ਵੀ 2 ਮਿੰਟ ਪਹਿਲਾਂ ਉਹਨਾਂ ਨਾਲ ਗੱਲ ਹੋਈ ਏ ਤੇ ਉਹ ਸਾਨੂੰ ਫਿਰੋਜ਼ਪੁਰ ਤੋਂ ਤਾਰ ਦਵਾ ਰਹੇ ਨੇ ਤੇ ਉੱਥੋਂ ਅਸੀਂ ਹੁਣ ਚੁੱਕਣ ਜਾਣਾ ਹੈ। ਸੰਗਤ ਨੂੰ ਬੇਨਤੀ ਕਰ ਰਹੇ ਨੇ, ਸੰਗਤ ਬਹੁਤ ਸਾਡਾ ਸਹਿਯੋਗ ਕਰ ਰਹੀ ਜੱਸੀ ਬਾਈ ਕਰਕੇ। ਸ਼ਾਇਦ ਅੱਜ ਪੰਜਾਬ ਦੇ ਮੁੱਖ ਮੰਤਰੀ ਨਾਲੋਂ ਜੱਸੀ ਬਾਈ ਵਰਗਿਆਂ ਦੀ ਪਾਵਰ ਜ਼ਿਆਦਾ, ਜਿਹੜੇ ਸਾਡੇ ਨਾਲ ਖੜ ਗਏ ਉਹ ਸਾਡੇ ਭਰਾ ਨੇ। ਤੇ ਕੱਲ ਨੂੰ ਸਾਡੀ ਜਾਨ ਦੀ ਲੋੜ ਦੀ ਪਈ ਨਾ ਜੱਸੀ ਬਾਈ ਉਹਨਾਂ ਦੇ, ਤੇ ਅਸੀਂ ਜਾਨ।
ਪ੍ਰਸ਼ਾਸਨ ਪਹੁੰਚਿਆ, ਦੇਖਣ ਹੀ ਪਹੁੰਚਿਆ ਹੋਵੇ?
ਨਹੀਂ, ਵੇਖ ਕੇ ਫੋਟੋ ਖਿਚਾ ਕੇ ਜਾਂਦੇ ਬਾਈ, ਨਹੀਂ ਫੋਟੋ ਖਿਚਾ ਕੇ ਜਾਂਦੇ ਆ, ਇਹ ਇੰਨਾ ਕੁ ਕਰਦੇ ਆ ਉਹ। ਹਾਂ, ਜਿਹੜੀ ਬੇੜੀ ਨੇ ਰਾਸ਼ਨ ਲੈ ਕੇ ਜਾਣਾ ਉਹਦੇ ਤੇ 2-4 MLA ਹੋ ਜਾਂਦੇ, 2 ਲੀਡਰ ਹੋ ਜਾਂਦੇ ਜੀ, 3-4 ਫੋਟੋਗ੍ਰਾਫਰ ਹੋ ਜਾਂਦੇ ਜੀ, ਇੱਕ ਚਲਾਉਣ ਵਾਲਾ ਹੋ ਜਾਂਦਾ, ਇੱਕ ਗਾਂ ਲੀਡਰ ਦਾ ਸਲਾਹਕਾਰ ਹੋ ਜਾਂਦਾ ਵੀ ਆਪਾਂ ਹਾਂ ਇੱਥੇ ਡੂੰਘੇ ਪਾਣੀ 'ਚ ਆਪ ਨਹੀਂ ਉਤਰਦੇ, ਵਿਚਾਰਿਆਂ ਨੂੰ ਤਾਰਦੇ ਆ। ਫੋਟੋ ਖਿਚਾਉਣ ਤਾਂ ਬਹੁਤ ਆਉਂਦੇ ਆ।
ਕੱਲ ਕਹਿੰਦੇ ਆ ਜੀ
ਹੱਦਾਂ ਬੰਨੇ ਜ਼ਿਆਦੇ ਆ ਜੀ, ਫੋਟੋ ਖਿਚਾਉਣ ਵਾਲਾ ਮਿਸਲਾ ਦਾ ਹੱਦਾਂ ਬਜਾਨੇ ਜ਼ਿਆਦਾ ਹੈ।
ਕੱਲ ਕੇਜਰੀਵਾਲ ਵੀ ਆਇਆ ਇਲਾਕੇ 'ਚ, ਕਹਿੰਦੇ ਸੇਵਾ ਕਰਨ।
ਓਏ ਉਹ ਤੁਗਲਬੋਝ ਦਵਾਨੀ ਦਾ ਬੰਦਾ, ਉਹ ਸਾਡੇ ਪੰਜਾਬ 'ਚ ਛਿੱਕੂ ਫੜਨ ਆਇਆ ਯਾਰ।
ਦਿੱਲੀ ਤੋਂ ਆਣਾ ਮੈਂ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਵੰਡਣਾ, ਅਸੀਂ ਮੰਗਤੇ ਆ, ਸਾਨੂੰ ਨਹੀਂ ਇਹਨੇ ਪੈਸੇ ਦੀ ਲੋੜ ਕੇਜਰੀਵਾਲ ਦੇ। ਅਸੀਂ ਅੱਜ ਵੀ ਕਹਿੰਦੇ ਆ ਦਿੱਲੀ ਤੋਂ ਤੂੰ ਪੈਸੇ, ਸਾਡੇ ਦਿੱਲੀ ਤੋਂ ਭੈਣਾਂ ਭਰਾ ਸਾਡੇ ਕੋਲ ਆ, ਵੇਖੋ ਤਾਰ ਦਵਾਈ ਕੱਲ ਦੋ ਜਗ੍ਹਾ ਤੋਂ ਸਾਨੂੰ ਤਾਰ ਮਿਲੀ ਏ। ਸਾਡੇ ਭੈਣਾਂ ਭਰਾ ਸਾਡੇ ਨਾਲ ਉਂਝ ਹੀ ਖੜੇ ਆ। ਅਸੀਂ ਦਿੱਲੀ ਦੇ ਵੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ, ਇਹਨਾਂ ਨੂੰ ਪੈਸਾ ਨਾ ਦਿਆ ਜੇ, ਆਪ ਪੰਜਾਬ ਵਿੱਚ ਉਤਰੋ ਤੇ ਆਪ ਸੇਵਾ। ਕਿਸੇ ਦਾ ਜਿੰਦਾ ਘਰ ਢੱਠਾ ਉਹਨੂੰ 2000 ਇੱਟ ਦਵਾ ਦਿਓ, ਸੀਮਿੰਟ ਦਵਾ ਦਿਓ, ਇਹਨਾਂ ਨੂੰ ਪੈਸੇ ਨਾ ਦਿਆ ਜੇ। ਜਿਹੜਾ ਕੇਜਰੀਵਾਲ ਨੇ ਪੈਸਾ ਇਕੱਠਾ ਕਰਨਾ ਹੈ ਹੁਣ ਉਹ 2027 ਵਿੱਚ ਵਰਤੋਂ ਕੀਤਾ ਜਾਊਗਾ।
ਜੀ, ਮਤਲਬ ਹੜ੍ਹਾਂ ਵਿੱਚੋਂ ਹੀ ਪੈਸਾ ਇਕੱਠਾ ਕਰਕੇ ਲੈ ਕੇ ਜਾਣਾ ਉਹਨਾਂ ਨੇ।
ਹਾਂ ਲੈਣਾ ਹੈ ਉਹਨਾਂ ਨੂੰ ਮੌਕਾ ਮਿਲ ਗਿਆ। ਉਹ ਤਾਂ ਪਤਾ ਨਹੀਂ ਕਿੰਨੀਆਂ ਕੁ ਉਹਨਾਂ ਨੇ ਧੂਖ ਬੱਤੀਆਂ ਬਾਬੇ ਆਪਦੇ, ਉਹ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਜਗਾਈਆਂ ਹੋਣਗੀਆਂ ਜਿਹੜੇ ਧਰਮ ਨੂੰ ਮੰਨਦੇ ਆ ਵੀ ਸੁਣ ਲਈ ਉਹਨਾਂ ਨੇ।
ਜੀ
ਭਗਵੰਤ ਮਾਨ ਨੇ ਪ੍ਰਸ਼ਾਦਾ ਫੜਿਆ, ਉਹਨੂੰ ਖਾਧਾ ਨਹੀਂਗਾ, ਫੋਟੋ ਖਿਚਾ ਕੇ ਉਹ ਸਿੰਘ ਨੂੰ ਵਾਪਸ ਕਰਾਤਾ, ਉਹ ਜ਼ਹਿਰ ਸੀ।
ਜੀ, ਹਾਂ, ਮਤਲਬ ਫੋਟੋ ਕਰਾਉਣ ਦੇ ਲਈ ਸਾਰਾ ਕੁਝ ਚਾਹੀਦਾ ਇਹਨਾਂ ਨੂੰ।
ਹਾਂ, ਸਾਨੂੰ ਨਹੀਂ ਇਹਨਾਂ ਦੇ ਪੈਸੇ ਪੂਹੇ ਦੀ ਲੋੜ ਹੈਗੀ ਸਾਨੂੰ।
ਅੱਛਾ, ਕੱਲ ਕਹਿੰਦੇ ਕੇਜਰੀਵਾਲ ਦੀ ਤਰੀਕ ਸੀਗੀ, ਉਹ ਤਾਂ ਪੰਜਾਬ ਆਇਆ ਕਹਿੰਦੇ ਛੁੱਟੀ ਲੈ ਕੇ।
ਉਹ ਯਾਰ ਉਹਦਾ ਸਾਨੂੰ ਕੀ ਭਾ ਭਾਈ। ਅਸੀਂ ਪਹਿਲੀ ਤਾਂ ਗੱਲ ਮੈਂ ਨਾ ਮੂਰਖ, ਇੱਕ ਮਿੰਟ, ਮੂਰਖ ਲੋਕਾਂ ਨੂੰ ਆ ਨਾ ਉਹ ਜਿਹੜੇ ਕੇਜਰੀਵਾਲ ਵਰਗਾ, ਸਾਨੂੰ ਬੰਦੇ ਦਾ ਭਾ ਕੀ, ਸਾਡਾ ਟੈਕਸ ਚੋਰੀ ਕਰ ਕਰ ਲਿਜਾਣ ਡਏ ਆ। ਸੈਂਟਰ ਸਾਡਾ ਟੈਕਸ ਚੋਰੀ ਕਰਕੇ ਲਿਜਾਣ ਡਈ ਏ। ਅਫਗਾਨਿਸਤਾਨ 'ਚ ਭੁਚਾਲ ਆਉਂਦਾ ਮੋਦੀ ਸਾਹਿਬ ਨੂੰ ਦਿਸ ਪਿਆ, ਪੰਜਾਬ ਨਹੀਂ ਦਿਸਿਆ।
ਜੀ ਬਿਲਕੁਲ
ਭਾਈ ਸਾਫ਼ ਤੇ ਸਿੱਧੀ ਗੱਲ, ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈ, ਉਹ ਮੰਨ ਚੁੱਕੇ, ਸਾਡੇ ਮੂਰਖ ਨਹੀਂ ਮੰਨਦੇ, ਸਾਡੇ ਮੈਂਟਲ ਲੋਕ ਨਹੀਂ ਮੰਨਦੇ, ਉਹ ਮੰਨ ਚੁੱਕੇ ਆ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈਗਾ। ਉਹਨਾਂ ਸ਼ੁਰੂ ਤੋਂ ਹੀ ਨਹੀਂ ਮੰਨਿਆ। ਜੇ ਭਾਰਤ ਦਾ ਹੀ ਹਿੱਸਾ ਹੁੰਦੇ ਇੱਥੇ ਮੋਦੀ ਆ ਕੇ ਖੜਾ ਹੁੰਦਾ ਆ ਵੀ ਤੁਸੀਂ ਇੰਨੇ ਪਰਸੈਂਟ ਕੁਰਬਾਨੀਆਂ ਦਿੱਤੀਆਂ, ਸਿਰ ਦਿੱਤੇ ਨੇ।
ਜੀ।
ਤੇ
ਅੱਛਾ, ਮੁੱਖ ਮੰਤਰੀ ਦਾ ਹੈਲੀਕਾਪਟਰ ਬੜੀ ਚਰਚਾ ਦੇ ਵਿੱਚ ਆ, ਕਹਿੰਦੇ ਸੇਵਾ 'ਚ ਲੱਗਿਆ ਹੋਇਆ, ਉਹ ਕਰ ਰਹੇ ਆ ਸੇਵਾ ਹੈਲੀਕਾਪਟਰ?
ਨਹੀਂ ਕਰਦੇ ਆ ਸੇਵਾ, ਉਹ ਵੀ ਫੋਟੋ ਖਿਚਾਉਂਦੇ ਆ, ਜਦੋਂ ਆਉਂਦੇ ਆ ਪੱਖਾ ਚੱਲਦਾ, ਲੋਕਾਂ ਦੀਆਂ ਤਰਪਾਲਾਂ ਉੱਡ ਜਾਂਦੀਆਂ, ਥੱਲਿਓਂ ਗਾਲਾਂ ਕੱਢਦੇ, ਵੀਡੀਓ ਵਾਇਰਲ ਹੋਣ ਡਈਆਂ ਜੇ।
ਹਾਂ,
ਉਹ ਇੰਨਾ ਕੁ ਰਾਸ਼ਨ ਸੁੱਟਦੇ ਆ, ਉੱਤੋਂ ਰਾਸ਼ਨ ਕੀ ਪਤਾ ਕਿੱਥੇ ਹਵਾ ਦੇ ਰੁੱਖ ਨਾਲ ਚਲਾ ਜਾਣਾ, ਦੋ ਝੋਲੀਆਂ ਸੁੱਟੀਆਂ, ਪਾਣੀ 'ਚ ਰਾਸ਼ਨ ਡਿੱਗਦਾ ਪਿਆ
ਪਾਣੀ 'ਚ
ਜੀ
ਹੈਂ।
ਮੱਛੀਆਂ ਵਾਸਤੇ ਵੜਦੇ ਆ।
ਤੇ ਇੱਥੇ ਵੀ ਕਈ ਘਰ ਨੇ ਜਿਨ੍ਹਾਂ ਦੀਆਂ ਜ਼ਮੀਨਾਂ, ਇੱਥੇ ਉਹ ਵਿਚਾਰਾ ਨਰੇਗਾ 'ਚ ਇੱਕ ਗਰੀਬ ਬੰਦਾ ਲੱਗਾ ਏ, ਉਹਦੀ ਪੈਲੀ ਅੱਧਾ ਕਿੱਲਾ ਉਹਦੀ ਰੁੜ ਗਈ, ਚਾਰ ਧੀਆਂ ਉਹਦੀਆਂ, ਇੱਕ ਉਹਦਾ ਪੁੱਤ ਤੇ ਪੁੱਤ ਵੀ ਉਹਦਾ 5 ਕੁ ਸਾਲ ਦਾ, 7-8 ਸਾਲ ਦਾ ਹੋਣਾ ਮੇਰੇ ਖਿਆਲ ਹੈ ਨਾ, ਆਪਾਂ ਨੂੰ ਪਤਾ ਨਹੀਂ। ਉਹ ਉੱਥੇ ਬੰਦਾ ਲੱਗਾ ਏ। ਜੇ ਭਰਾਵੋ ਦਿੱਲੀ ਵਾਲਿਆਂ ਨੂੰ ਵੀ ਸਾਰੇ ਸਾਡੇ ਨਾਲ, ਅਸੀਂ ਸਾਰਿਆਂ ਦੇ ਧਰਮਾਂ ਦੇ ਵੀ ਸਤਿਕਾਰ ਕਰਦੇ ਹਾਂ।
ਇੱਜ਼ਤ ਕਰਦੇ ਆ ਬਿਲਕੁਲ
ਇੱਥੇ ਮਸੀਹ ਭਾਈਚਾਰੇ ਨੇ ਵੀ ਸਾਡੇ ਲਈ ਸਹਾਇਤਾ ਕੀਤੀ ਏ।
ਜੀ
ਅਸੀਂ ਹੱਕ ਤੇ ਸੱਚ ਦੇ ਪਹਿਰਾ ਦੇਣਾ, ਜੋ ਸੱਚ ਏ ਉਹ ਬੋਲਾਂਗੇ।
ਜੀ,
ਸਾਡਾ ਰਾਜਾ ਬਾਈ ਏ ਮਹੂ ਤੋਂ, ਉਹ ਮਸੀਹ ਭਾਈਚਾਰੇ ਦੇ ਕੰਟਰੈਕਸ਼ਨ 'ਚ ਕੋਈ ਹੋਊ, ਅਸੀਂ ਇਕੱਠੇ ਹਾਂ।
ਠੀਕ ਹੈ। ਇੱਥੇ ਮਤਲਬ ਸਾਰੇ ਇਕੱਠੇ ਨੇ ਇਸ ਥਾਂ ਤੇ। ਇਕੱਠੇ।
ਬਸ ਦਿੱਲੀ ਸਾਥੋਂ ਥੋੜੀ ਜਿਹੀ ਦੂਰ ਰਹਿ ਗਈ ਏ, ਉੱਥੋਂ ਜਿਹੜੇ ਅਮਿਤ ਸ਼ਾਹ ਹੋ ਗਿਆ, ਉਹ ਵਿਚਾਰਾ ਭੱਜ ਕੇ ਹਿਮਾਚਲ ਚਲੋ ਜਾਣਾ ਚਾਹੀਦਾ ਜਿੱਥੇ ਪ੍ਰੋਬਲਮ ਹੈ, ਪਰ ਸਾਡੇ ਨਾਲ ਨਹੀਂ ਖਲੋਤਾ।
ਹੂੰ
ਅਸੀਂ ਸਿੱਖਾਂ ਨੂੰ ਇਹ ਗੱਲ ਕਹਿੰਦੇ ਵੀ ਦਿੱਲੀ ਦਾ ਪੰਜਾਬ ਹਿੱਸਾ ਨਹੀਂ ਜੇ ਤੁਸੀਂ ਮੰਨੀ ਜੋ ਅਗਲਾ ਫਲੱਡ ਆ ਗਿਆ ਤੇ ਪੰਜਾਬ ਨੇ ਗੋਡਿਆਂ ਭਾਰ ਹੋ ਜਾਣਾ ਤੇ ਦਿੱਲੀ ਨੇ ਤੁਹਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ। ਆਪਦੇ ਹੱਕਾਂ ਦੀ ਗੱਲ ਕਰੋ, ਐਵੇਂ MSP ਉਮਸਪੀ ਆਹ ਲੈ ਲੈਣਾ, ਅਸੀਂ ਆਹ ਲੈ ਲੈਣਾ, ਉਹ ਤੁਹਾਨੂੰ ਨਹੀਂ ਜੇ ਮਿਲਣਾ। ਜਿਹੜੇ 1947 ਸਾਡੇ ਨਾਲ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਦੀ ਗੱਲ ਵੇਖੋ, ਇਹਨਾਂ ਨੇ ਵਾਅਦੇ ਕੀਤੇ, ਅਸੀਂ ਨਾਲ ਰਲੇ।
ਜੀ।
ਅਸੀਂ ਇਹ ਥੋੜੀ ਕਹਿ ਰਹੇ, ਅਸੀਂ ਤਾਂ ਇਹਨਾਂ ਦੇ ਤੱਥ ਤੇ ਕਹਿੰਦੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਉਹ ਪੂਰੇ ਕਰ ਦਿਓ, ਅਸੀਂ ਤੁਹਾਡੇ ਨਾਲ ਰਹਿੰਦੇ ਆ, ਤੁਹਾਡੇ ਲਈ ਜਾਨਾਂ ਦਾਂਗੇ, ਦੇਣ ਡਏ ਆ ਨਾ। ਇੱਥੋਂ ਕੁੱਲ ਪ੍ਰਵਾਸੀ ਭੱਜ ਗਿਆ ਜਦੋਂ ਲੜਾਈ ਲੱਗੀ ਤੇ ਅਸੀਂ ਇੱਥੇ ਬਾਰਡਰਾਂ ਤੇ ਖੜੇ ਆ।
ਜੀ,
ਸਾਨੂੰ ਲੋੜ ਸੀ ਆ ਨੌਜਵਾਨ ਇੱਥੋਂ ਪ੍ਰਸ਼ਾਦੇ ਪੱਕਣ ਲੱਗ ਪਏ, ਅਸੀਂ ਪਤਾ ਹੀ ਨਹੀਂ ਸਾਨੂੰ ਕਦੋਂ ਲੋੜ ਪੈ ਜਾਣੀ। ਸਾਡਾ ਪਾਕਿਸਤਾਨ ਨਾਲ ਕੀ ਰੋਲਾ ਯਾਰ, ਉਹ ਵੀ ਰੋਣ ਦੇ ਅੱਧਾ ਪਾਕਿਸਤਾਨ ਇਹਨਾਂ ਨੇ ਮਾਰਤਾ ਪਾਣੀ ਛੱਡ ਕੇ, ਸਾਡਾ ਉਹਨਾਂ ਨਾਲ ਕੋਈ ਰੋਲਾ ਨਹੀਂ। ਉੱਥੇ ਸਾਡੇ ਗੁਰੂ ਨਾਨਕ ਦੇ ਚਰਨ ਛੁਪ ਉੱਥੇ ਸਾਡੇ।
ਅੱਛਾ, ਇੱਕ ਵੱਡਾ ਸਵਾਲ ਇਹ ਹੈ ਕਿ ਜਿਹੜਾ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਪਹੁੰਚੀ ਤੁਹਾਡੇ ਕੋਲੇ? ਕਿਉਂਕਿ ਆਮ ਤੌਰ ਤੇ ਹੁੰਦਾ ਕਿ ਸਰਕਾਰ ਨੇ ਕੋਲੋਂ ਫੰਡ ਦੇਣਾ ਹੁੰਦਾ, ਪਰ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਨੂੰ ਪਿੰਡਾਂ ਵਿੱਚੋਂ ਵਲੰਟੀਅਰਾਂ ਨੂੰ ਕਹਿ ਰਹੀ ਹੈ ਕਿ ਭਾਈ ਇਕੱਠਾ ਕਰਕੇ ਲਿਆਓ, ਵੰਡ ਕੇ ਆਉਣਾ।
ਨਹੀਂ, ਇਹ ਗੱਲ ਤਾਂ ਅਸੀਂ ਇਹ ਵੀ ਨਹੀਂ ਝੂਠ ਮਾਰਦੇ, ਬਹੁਤ ਵੱਡੇ ਪੱਧਰ ਤੇ ਉਧਰੋਂ ਆਇਆ ਸਾਡੇ ਲਈ, ਪਰ ਆਇਆ ਪਾਣੀ ਏ, ਆਇਆ ਬਹੁਤ ਵੱਡੇ ਪੱਧਰ ਤੇ ਆ।
ਜੀ। ਹੂੰ।
ਸ਼ਾਇਦ ਐਡਾ ਅੱਜ ਤੱਕ ਨਾ ਅਸੀਂ ਬੀਜੇਪੀ ਦਾ ਵੀ ਉਹ ਨੇ ਬਰਾਬਰ ਦੇ ਨੇ ਤੇ ਆ ਝਾੜੂ ਵਾਲੇ ਵੀ ਬਦਨਾਮ ਆਦਮੀ ਵੀ ਇਹ ਬਰਾਬਰ ਦੇ ਹੱਕਦਾਰ ਨੇ। ਆਇਆ ਏ ਪਰ ਪਾਣੀ ਆਇਆ ਏ, ਉਹਨੇ ਸਾਡੇ ਘਰਾਂ ਚੋਂ ਗੰਦ ਸਾਫ਼ ਕੀਤਾ ਕਿ ਸਾਡੇ ਘਰ ਤਬਾਹ ਕੀਤੇ ਆ, ਇਹ ਨਹੀਂ ਸਾਨੂੰ ਪਤਾ, ਪਰ ਕੱਲਾ ਪਾਣੀ ਆਇਆ ਏ। ਉਹ ਜਿਹੜਾ ਉੱਤੋਂ ਡੈਮਾਂ 'ਚੋਂ ਛੱਡਿਆ ਜਿਹਨੇ ਸਾਨੂੰ ਮਾਰਿਆ ਏ। ਪਾਣੀ ਪੀਣ ਵਾਲਾ ਵੀ ਨਹੀਂ ਆਇਆ, ਕੋਈ ਇਹ ਸਮਝ ਲੈ ਵੀ ਪਾਣੀ ਪੀਣ ਵਾਲਾ ਦਿੱਲੀੋਂ ਤੁਰਿਆ ਆਉਂਦਾ, ਪੀਣ ਵਾਲਾ ਨਹੀਂ ਆਇਆ।
ਹੜ੍ਹ ਆਏ ਆ
ਜਿਹਨੇ ਸਾਨੂੰ ਡੋਬਿਆ, ਜਿਹਨੇ ਸਾਡੇ ਬੱਚੇ ਨਿੱਕੇ ਨਿੱਕੇ ਕਰਲਾਉਣ ਦਾ, ਪੰਜਾਬ ਰੋਂਦਾ ਬਈ ਅੱਜ ਪਰਲਾ ਪੰਜਾਬ ਰੋਣ ਡਿਆ ਏ। ਅੱਜ ਸਾਡੇ ਪੰਜਾਬ ਦੀ ਹਾਲਤ ਸਾਨੂੰ ਇੱਥੇ ਜੇ ਕੋਈ ਪੰਜਾਬ ਦਾ ਸਿਰਦੀ ਹੈਗਾ ਨਾ ਤੇ ਕੋਈ ਇਹ ਜਾਣੀ ਜਿੰਦੇ ਰੂਹ 'ਚ ਖੁਸ਼ੀ ਹੋਊਗੀ, ਸਾਨੂੰ ਪਤਾ ਸਾਡੇ ਭਰਾ ਮਰੇ, ਮਰਨ ਦੀ ਕਗਾਰ ਤੇ ਤਾਂ ਅਸੀਂ ਵੀ ਆ। ਜੇ ਸਾਡਾ ਨਾਂ ਸਹਾਇਤਾ ਕਰਦੇ ਆ, ਸਾਰਾ ਸਾਡਾ ਪਿੰਡ ਡੁੱਬ ਜਾਣਾ ਸੀ, ਆ ਤਬਾਹ ਹੋ ਜਾਣਾ ਸੀ ਪਿੰਡ ਬਾਈ ਜੀ। ਸਾਡੇ ਘਰ ਪੁਰਾਣੇ ਨੇ, ਸਾਡਾ ਪਿੰਡ ਆ 3-4 ਪਿੰਡ ਖਤਮ ਹੋ ਜਾਣੇ।
10-15 ਪਿੰਡ ਤਬਾਹ ਹੋ ਗਏ।
ਇਹ ਤਾਂ NRI ਵੀਰਾਂ ਦਾ ਬਹੁਤ ਬਹੁਤ, ਸਾਡੇ ਮੁੰਡੇ ਬਾਹਰਲੇ ਦੇਸ਼ਾਂ 'ਚ ਗਏ ਨੇ, ਉਹਨਾਂ ਦਾ ਸਹਿਯੋਗ ਹੈ NRI ਵੀਰਾਂ ਦਾ, ਹੋਰ ਵੀ ਚਾਰ ਚਫੇਰਿਓਂ ਸਾਨੂੰ ਸੰਗਤ ਦਾ ਸਹਿਯੋਗ ਹੈ, ਚੌਂ ਧਰਮਾਂ ਦਾ ਸਹਿਯੋਗ ਹੈ, ਇੱਕ ਦਿੱਲੀ ਤੋਂ ਬਿਨਾਂ।
ਫਿਰ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਪ੍ਰਬੰਧ ਬੜੇ ਕੀਤੇ ਆ, 204 ਕਰੋੜ ਰੁਪਇਆ ਜਾਰੀ ਕਰਤਾ ਵਿਧਾਨ ਸਭਾ ਵਿੱਚ, ਪਹਿਲਾਂ ਕਹਿਤਾ ਸੀ ਇਹਨਾਂ ਨੇ, ਉਹ ਪਤਾ ਨਹੀਂ ਫਿਰ ਲੱਗਿਆ ਕਿੱਥੇ ਆ। ਬੰਨ ਕਹਿੰਦੇ ਅਸੀਂ ਪੱਕੇ ਕਰ ਰਹੇ ਆ, ਜਿਹੜੇ ਬੰਨ ਕਹਿੰਦੇ ਅਸੀਂ ਪੱਕੇ ਕੀਤੇ ਆ, ਫਿਰ ਉਹ ਕੀਤੇ ਕਿੱਥੇ ਨੇ?
ਇੱਕ ਮਿੰਟ ਯਾਰ ਗੱਲ,
ਉਹ ਪੈਸਾ ਗਿਆ ਕਿੱਥੇ? ਤੁਹਾਨੂੰ ਕੀ ਲੱਗਦਾ?
ਵੇਖੋ ਉਹ ਲੱਗਾ ਪੈਸਾ ਬਈ।
ਉਹ
ਇੱਕ ਇੱਥੇ ਹੀ ਉਹ ਮੋਬਾਈਲ ਬਣਾਉਂਦਾ ਸੀ, MLA ਬਣਿਆ, ਉਹਦੀ 2.5 ਕਿੱਲਿਆਂ ਚੋਂ ਖਰੇ 2 ਚ ਕੋਠੀ ਬਣਦੀ ਪਈ, ਉੱਥੇ ਲੱਗੇ ਆ।
ਜੀ ਕਹਿੰਦੇ
ਜਿਹੜੀਆਂ ਵੱਡੀਆਂ ਵੱਡੀਆਂ ਕਾਰਾਂ ਉੱਥੇ ਲੱਗੇ ਆ। ਇੱਕ ਪਿੰਡ 'ਚ ਆ ਲਾਲਜੀਤ ਭੁੱਲਰ ਦੇ ਬੰਦੇ ਵੰਡਣ ਗਿਆ ਫੀਡ, ਕੋਟ ਬੁੱਢਾ ਪਿੰਡ, ਮੈਂ ਨਾਮ ਹੀ ਲੈ ਲੈਣਾ ਉੱਥੇ ਅੰਮ੍ਰਿਤਪਾਲ ਸਿੰਘ ਦੇ ਬੰਦਿਆਂ ਨੂੰ ਫੀਡ ਨਹੀਂ ਦਿੱਤੀ ਗਈ ਕਿ ਤੁਸੀਂ ਉਸ ਪਾਰਟੀ ਦੇ ਜੇ, ਸਾਡਾ ਬੰਦਾ ਛੱਡ ਦਿਓ, ਸਾਡੇ ਬੰਦੇ ਦੇ ਫੰਡ ਜਾਰੀ ਕਰ ਦਿਓ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡੋ, ਉਹਦੇ ਫੰਡ ਨਹੀਂ ਛੱਡਣਾ ਨਾ ਛੱਡੋ, ਸਾਨੂੰ ਪਤਾ ਉਹ ਛੱਡਣਾ ਵੀ ਨਹੀਂ, ਉਹਦੇ ਫੰਡ ਜਾਰੀ ਕਰਾ ਦਿਓ।
ਜੀ
ਅਸੀਂ ਉਹਦੇ ਤੋਂ ਜਵਾਬਦੇਹ ਹੋ ਜਾਂਗੇ ਨਾ, ਕੱਲ ਨੂੰ ਅਸੀਂ ਉਹਦੇ ਖਿਲਾਫ ਖੜੇ ਹੋਵਾਂਗੇ, ਅੰਮ੍ਰਿਤਪਾਲ ਸਿੰਘ ਤੇਰੇ ਫੰਡ ਆਏ ਤੂੰ ਖਾ ਗਿਆ।
ਜੀ ਜੀ
ਅੱਜ ਅਸੀਂ ਉਹਦੇ ਖਿਲਾਫ ਨਹੀਂ ਹੋ ਸਕਦੇ, ਤੁਸੀਂ ਸਾਡਾ ਬੰਦਾ ਬੰਦ ਕੀਤਾ ਹੋਇਆ, ਸਾਡੇ ਫੰਡ ਜਾਰੀ।
ਜੀ।
ਅਸੀਂ SSP ਜਿਹੜੇ ਵੀ ਉੱਤਰਲੇ ਸੈਂਟਰ ਦੇ ਇੱਥੇ ਅਧਿਕਾਰੀ ਨੇ, ਹੱਥ ਜੋੜਦੇ ਆ, ਅਸੀਂ ਅੱਤਵਾਦੀ ਨਹੀਂ ਆ, ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ।
ਅਧਿਕਾਰੀ ਨੇ ਜੀ
ਸਾਡੇ ਵੱਡ ਵਡੇਰਿਆਂ ਨੇ ਇਸ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ, ਅਸੀਂ 80% ਪਲੱਸ ਕੁਰਬਾਨੀਆਂ ਦਿੱਤੀਆਂ ਨੇ, ਤੇ ਸਾਡੇ ਨਾਲ ਅੱਜ ਮਤਰੇਈ ਮਾਂ ਵਾਲਾ ਵਿਤਕਰਾ ਨਹੀਂ। ਤੇ ਜਦੋਂ ਮਤਰੇਈ ਮਾਂ ਵਾਲਾ ਇੱਕ ਪੁੱਤ ਨਾਲ ਵਿਤਕਰਾ ਕਰਨ ਲੱਗ ਪਏ ਨਾ, ਫਿਰ ਉਹ ਪੁੱਤ ਨੂੰ ਅੱਡ ਹੋ ਜਾਣਾ ਚਾਹੀਦਾ, ਨਹੀਂ ਤੇ ਘਰ ਵਿੱਚ ਕਲੇਸ਼ ਹੀ ਰਹਿੰਦਾ ਹੈ। ਅਸੀਂ ਸਿੱਖਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਆਪਦੀ ਸਵਰੰਟੀ ਜਿਹੜੇ ਇਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਮੰਗੋ। ਤੇ ਹੋਰ ਅਸੀਂ ਇਸ ਦੇਸ਼ 'ਚ ਰਹਿਣਾ ਚਾਹੁੰਦੇ ਹਾਂ, ਇਸ ਦੇਸ਼ ਦੇ ਨਾਗਰਿਕ ਅਸੀਂ ਯਾਰ, ਅਸੀਂ ਇਸ ਦੇਸ਼ ਲਈ ਖੂਨ ਵਹਾਇਆ ਹੈ, ਅਸੀਂ ਰਹਿਣਾ ਚਾਹੁੰਦੇ ਹਾਂ, ਪਰ ਸਾਨੂੰ ਸਾਡੇ ਹੱਕ ਦੇਣ, ਸਾਨੂੰ ਇਸ ਦੇਸ਼ ਵਿੱਚ ਬੋਲਣ ਦੀ ਆਜ਼ਾਦੀ ਮਿਲੇ।
ਜੀ
ਅੱਜ ਜੇ ਕੋਈ ਸਾਡਾ, ਮੈਂ ਬਿਆਨ ਦਿੱਤੇ, ਮੈਂ ਕੋਈ ਗਲਤ ਨਹੀਂ ਦਿੱਤਾ।
ਜੀ।
ਅਸੀਂ ਕਹਿੰਦੇ ਵੀ ਸਾਡੇ ਪੈਸਾ ਨਾ ਦਿਆ ਜੇ, ਹੋ ਸਕਦਾ ਸਾਡੇ ਤੇ ਇਸ ਤਰ੍ਹਾਂ ਹੀ ਪਰਚੇ ਹੋ ਜਾਂਦੇ ਆ। ਸੱਚ ਬੋਲਣ ਵਾਲਿਆਂ ਨੂੰ ਤੁੰਨ ਦਿੰਦੇ, ਡਿਬਰੂਗੜ੍ਹ ਤੋਂ ਤਾਂ ਹੀ, ਤੇ ਕਿਸੇ ਦਾ ਉੱਥੇ ਐਕਸੀਡੈਂਟ ਬਣ ਜਾਂਦਾ ਜੀ।
ਅੱਛਾ, ਮੁੱਖ ਮੰਤਰੀ ਦੀ ਵੀ ਇੱਕ ਬੜੀ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਉਹ ਗਲ ਲੱਗ ਕੇ ਰੋ ਰਿਹਾ ਇੱਕ ਔਰਤ ਦੇ, ਬਾਅਦ ਚ ਕਹਿੰਦੇ ਕਿ ਔਰਤ ਆਮ ਆਦਮੀ ਪਾਰਟੀ ਦੇ ਨਿਕਲ ਆਈ, ਤੇ ਉਵੇਂ ਕੱਲ ਕੇਜਰੀਵਾਲ ਆਏ ਨੇ, ਉਹ ਵੀ ਕਹਿੰਦੇ ਆ ਕਿ ਅਸੀਂ ਸਹਾਇਤਾ ਕਰ ਰਹੇ ਹਾਂ, ਮੁੱਖ ਮੰਤਰੀ ਸਾਹਿਬ ਬਿਮਾਰ ਵੀ ਹੋ ਗਏ ਉਦੋਂ ਬਾਅਦ ਚ।
ਉਹ ਨਹੀਂ ਨਹੀਂ ਨਹੀਂ, ਉਹ ਨਾ ਭਗਵੰਤ ਮਾਨ ਸਾਹਿਬ ਸਹੀ ਨੇ, ਉਹ ਸਹੀ ਹੈ ਜਨਾਨੀ, ਉਹਦਾ ਰਿਹਾ ਹੀ ਕੱਖ ਨਹੀਂ, ਠੀਕ ਹੈ। ਉਹ ਕਲਿੱਪ ਹੀ ਬਚਾ ਕੇ ਨਿਕਲੀ ਹੈ, ਕਲਿੱਪ ਤੇ ਕੋਈ ਡਾਇਮੰਡ ਲੱਗਾ ਹੋਊਗਾ ਹੈਂ, ਤੇ ਉਹ ਭਗਵੰਤ ਮਾਨ ਸਾਹਿਬ ਦੇ ਵੀ ਚਲੋ ਉਹਦੀ ਸਹਾਇਤਾ ਕਰਤੀ ਹੋਊਗੀ, ਉਹਨੂੰ ਤਾਂ 500-700 ਕਰੋੜ ਪਹੁੰਚ ਗਿਆ ਹੋਊਗਾ ਮੈਡਮ ਨੂੰ। ਇਹ ਸਾਡੇ ਨਾਲ ਪਖੰਡ ਨਾ ਕਰੋ ਭਗਵੰਤ ਮਾਨ ਸਾਹਿਬ।
ਹਾਂ, ਮਤਲਬ ਇੱਕ ਤਾਂ ਪੰਜਾਬ ਡੁੱਬ ਰਿਹਾ ਦੁੱਖ ਦੇ ਵਿੱਚ ਹੈ ਤੇ ਐਕਟਿੰਗ ਕਰ ਰਹੇ ਆ
ਅਸੀਂ 25-30 ਸਾਲ ਤੁਹਾਡੀ ਕਮੇਡੀ ਵੇਖੀਏ ਤੇ ਸਾਨੂੰ ਇਸ ਕਮੇਡੀ ਦੀ ਨਹੀਂ ਲੋੜ। ਮੁੱਖ ਮੰਤਰੀ ਬਣ ਕੇ ਮੈਦਾਨ 'ਚ ਉਤਰ, ਤੇਰੇ ਕੋਲ ਸਮਾਂ 1 ਸਾਲ ਦਾ ਹੈ, ਉਦੋਂ ਬਾਅਦ ਤੈਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਤੇ ਤੇਰੇ MLA ਨੂੰ ਨਹੀਂ ਵੜਨ ਦੇਣਾ। ਅੱਜ ਵੀ ਲੋਕ ਵਿਰੋਧ ਕਰਦੇ ਨੇ, ਅੱਜ ਪਿਆਰ ਨਾਲ ਕਰਦੇ ਆ, ਬਾਅਦ 'ਚ ਇਹਨਾਂ ਨੇ ਚਿੱਤਰਾਂ ਦੇ ਹਾਰ ਬਣਾ ਲਏ ਨੇ।
ਜੀ।
ਮੁੱਖ ਮੰਤਰੀ ਸਾਹਿਬ ਫੀਲਡ 'ਚ ਉਤਰ, ਇਹ ਜਹਾਜ਼ਾਂ ਤੇ ਘੁੰਮ ਕੇ ਨਹੀਂ ਸਰਵੇ ਹੁੰਦੇ ਹੁੰਦੇ, ਉਤਰੇ ਹੋਏ ਆ ਸਾਡੇ ਨਾਲ। ਆ ਗਿੱਪੀ ਗਰੇਵਾਲ ਵਰਗੇ ਦਾ ਕੱਲ ਬਾਈ ਨਾਲ ਸਾਡੀ ਗੱਲ ਕਨੈਕਟ ਹੋਇਆ, ਉਹਨੇ ਆਹ ਮਰਲਾ ਝੋਨਾ ਨਹੀਂ ਮਰਨਾ ਚਾਹੀਦਾ, ਤੁਹਾਡੀ ਫਸਲ ਨਹੀਂ ਮਰਨੀ ਚਾਹੀਦੀ, ਪੈਸਾ ਜਿੰਨਾ ਦੱਸੋ ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਏ ਅਸੀਂ ਦਵਾਉਣੇ।
ਜੀ
ਗਿੱਪੀ ਗਰੇਵਾਲ ਸਾਡੇ ਲਈ ਤਾਂ ਉਹ ਮੁੱਖ ਮੰਤਰੀ ਹੋ ਗਿਆ ਬਾਈ, ਜੱਸੀ ਬਾਈ ਮੁੱਖ ਮੰਤਰੀ ਵਰਗਾ ਹੋ ਗਿਆ ਸਾਡੇ ਲਈ। ਆਹ ਜਿਹੜੀ ਵਾਰਸ ਪੰਜਾਬ ਦੇ ਇੱਥੇ ਹੁਣੇ ਟਰਾਲੀਆਂ ਨੇ, ਵਾਰਸ ਪੰਜਾਬ ਦੇ ਜਥੇਬੰਦੀ ਨੇ, ਸਾਡੇ ਲਈ ਉਹ ਮੁੱਖ ਮੰਤਰੀ ਨੇ, ਸਾਡੇ ਰੱਬ ਨੇ, ਜਿਨ੍ਹਾਂ ਸਾਡੀ ਔਖੇ ਟਾਈਮ ਤੇ ਬਾਂਹ ਫੜ ਲਈ।
ਜੀ।
ਅਸੀਂ ਇਹਨਾਂ ਤੋਂ ਕੀ ਲੈਣਾ?
ਹੈਂ, ਸਾਡਾ ਹਜੇ ਤੱਕ ਇਹਨਾਂ ਨੇ ਉਹ ਜਿਹੜਾ GST ਲੱਗਦੀ ਉਹ ਨਹੀਂ ਜਾਰੀ ਕੀਤੀ।
ਬਿਲਕੁਲ।
ਇਹ 200 ਕਿੰਨੇ ਕਰੋੜ ਰੁਪਈਆ ਆਇਆ ਨਹਿਰਾਂ ਵਾਸਤੇ, ਉਹ ਲੋਕ ਪੁੱਛਣ ਬਾਈ ਉਹ ਸਾਨੂੰ ਪੈਸਿਆਂ ਦਾ ਹਿਸਾਬ ਦੱਸੋ ਕਿੱਥੇ ਲਾਇਆ ਤੁਸੀਂ, ਕਿਹੜੇ ਬੰਨ।
ਤੁਹਾਡਾ ਵਿਧਾਇਕ ਕੌਣ ਹੈ?
ਸਾਡਾ ਵਿਧਾਇਕ ਕਟਾਰੀਆ ਸਾਹਿਬ ਹੈ।
ਪਹੁੰਚੇ।
ਬੰਦੇ ਨੇਕ ਨੇ ਕਟਾਰੀਆ ਸਾਹਿਬ, ਬੰਦੇ ਨਹੀਂ ਮਾੜੇ, ਪਰ ਕਹਾਣੀ ਇਹ ਆ ਸਰਕਾਰ ਨਾਲ ਰਲੀ ਏ, ਸਰਕਾਰ ਚੋਰੇ।
ਉਹਦਾ ਭਰਾ
ਕਟਾਰੀਆ ਸਾਹਿਬ ਬੰਦਾ ਨਾਈਸ ਏ। ਇੱਕ ਬੰਦਾ ਵੇਖ ਕਹਿ ਦੇ ਕਟਾਰੀਆ ਸਾਹਿਬ ਬੰਦਾ ਮਾੜਾ ਏ।
ਐਮਐਲਏ ਦਾ ਭਰਾ ਨੰਦੂ ਉਦੋਂ ਦਾ ਨਾਲ ਹੀ ਆ, ਉਦੋਂ ਦਾ ਉੱਥੇ ਲੱਗਾ, ਉਹ ਆ ਸਹੀ ਆ।
ਅਸੀਂ ਬੰਦੇ ਨੂੰ ਵੋਟ ਪਾਈ ਸੀ, ਅਸੀਂ ਇਹਨੂੰ ਥੋੜਾ ਪਾਈ। ਦੀਪ ਸਿੱਧੂ ਨੇ ਪਹਿਲੋਂ ਕਹਿ ਦਿੱਤਾ ਸੀ ਇਹ ਉਹ ਜਿੰਨਾ ਉਹ ਬੁੱਚੜ ਕੀ ਉਹ ਬੇਅੰਤੂ ਬੁੱਚੜ ਦਾ ਗੁਰੂ ਨਿਕਲੂਗਾ, ਤੇ ਨਿਕਲ ਆਇਆ। ਨੌਜਵਾਨੀ ਸਾਡੀਆਂ ਵੀਰਾਂ ਇਹ ਬੰਦੇ ਨੇ ਰੋਕੀਆਂ। ਅਸੀਂ ਅੱਜ ਵੀ ਕਹਿੰਦੇ ਆ ਖਲੋ ਜੋ ਲੋਕਾਂ ਨਾਲ, ਨਹੀਂ ਤੇ ਸਾਡੇ ਨਾਲ ਸਾਡੇ ਭਰਾ ਤਾਂ ਖੜੇ ਹੀ ਏ। ਤੇ ਦਿੱਲੀ ਅੱਗੇ ਇਹ ਆ, ਇਹਨਾਂ ਨਹੀਂ ਤੇਰੇ ਅੱਗੇ ਝੁਕਣਾ, ਇਹ ਵੱਢੇ ਜਾਣਗੇ।
ਹੁਣ ਕਈ ਦਿਨਾਂ ਦਾ ਦੌਰਾ ਕਰਨਾ ਅਰਵਿੰਦ ਕੇਜਰੀਵਾਲ ਹੁਣ ਕੱਲ ਇੱਧਰ ਅਸੀਂ ਤੁਹਾਡੇ ਇਲਾਕੇ 'ਚ, ਹੁਣ ਕਹਿੰਦੇ ਅੱਗੇ ਗਏ ਨੇ, ਅੱਜ ਹੋਰ ਫੇਰ ਇੱਥੇ ਹੀ ਰਹਿਣਾ।
ਇਹ ਓਏ ਉਹਦਾ ਕੇਜਰੀਵਾਲ ਦਾ ਨਾਂ ਹੀ ਨਾ ਲੈ ਬੰਦੇ, ਉਹ ਨਫਿੱਟ ਬੰਦਾ ਏ।
ਸਾਨੂੰ ਤਾਂ ਜੀ ਪਤਾ ਨਹੀਂ, ਇਹ ਤਾਂ ਵੇਖਿਆ ਹੀ ਨਹੀਂ ਕਿਸੇ ਨੂੰ, ਵੇਖਿਆ ਹੀ ਨਹੀਂ ਕਿਸੇ ਨੂੰ ਅਸੀਂ ਤਾਂ, ਕੋਈ ਆਇਆ ਕਿ ਨਹੀਂ ਪਤਾ ਨਹੀਂ ਕਿਹੜੇ ਜਹਾਜ਼ 'ਚ ਦੰਦ 'ਚ ਲੰਘ ਜਾਂਦੇ ਆ।
ਐਂ ਉਹਨਾਂ ਨੂੰ ਕੀ ਜਾਣਦੇ ਆ? ਅਸੀਂ ਅਕਾਲ ਦੀ ਪੂਜਾ ਕਰਨ ਵਾਲੇ ਆ, ਨਾ ਸਾਨੂੰ ਮੌਤ ਦਾ ਡਰ ਏ। ਆ ਨਿੱਕੇ ਨਿੱਕੇ ਸਾਡੇ ਜਵਾਕ ਦਰਿਆ ਦੇ ਵਿੱਚ ਜੈਕਟਾਂ ਪਾ ਕੇ ਵੜੇ ਹੋਏ ਆ, ਸਾਨੂੰ ਮੌਤ ਦਾ ਕਾਹਦਾ ਖੌਫ ਏ?
ਹਾਂ
ਸਾਨੂੰ ਨਹੀਂ ਮੌਤ ਦਾ ਖੌਫ ਹੈਗਾ, ਜਿੰਨੇ ਆਉਣਾ ਉਹਨੇ ਆਉਣਾ ਹੀ ਏ।
ਬਿਲਕੁਲ।
ਅਸੀਂ ਤਾਂ ਇਹ ਕਹਿੰਦੇ ਆ ਵੀ ਐਨੇ ਦਿੱਲੀਏ ਤੇਰੇ ਅੱਗੇ ਪੰਜਾਬ ਨੇ ਨਹੀਂ ਝੁਕਣਾ, ਤੂੰ ਜ਼ੋਰ ਆਪਦਾ ਲਾ, ਤੂੰ ਜ਼ਬਰ ਕਰ, ਅਸੀਂ ਸਬਰ ਕਰਦੇ ਆ। ਕੋਈ ਨਹੀਂ, ਸਾਡਾ ਬਾਬਾ ਸਾਡੇ ਨਾਨਕ ਸਾਡੇ ਨਾਲ ਹੈ, ਦਸ਼ਮੇਸ਼ ਪਿਤਾ ਸਾਡੇ ਨਾਲ ਹੈ, ਅਸੀਂ ਨਹੀਂ ਤੇਰੇ ਅੱਗੇ ਝੁਕਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਲਗਾਤਾਰ ਜਿਹੜੀ ਮਿੱਟੀ ਦੀ ਸੇਵਾ ਆ, ਬੰਨ ਬੰਨਣ ਦੀ ਸੇਵਾ ਇੱਥੇ ਚੱਲ ਰਹੀ ਹੈ। ਗੱਟੇ ਭਰ ਭਰ ਕੇ ਕਿਸ ਤਰੀਕੇ ਨਾਲ ਨੌਜਵਾਨ ਨੇ ਜਿਹੜੇ ਉਹ ਟਰਾਲੀਆਂ ਵਿੱਚ ਲੱਦ ਰਹੇ ਨੇ ਤੇ ਅੱਗੇ ਜਾ ਕੇ ਬੰਨ ਨੂੰ ਹੋਰ ਮਜ਼ਬੂਤ ਕਰ ਰਹੇ ਨੇ। ਤਾਂ ਅਰਵਿੰਦ ਕੇਜਰੀਵਾਲ ਬਾਰੇ ਜੋ ਸਵਾਲ ਪੁੱਛਿਆ, ਜਵਾਬ ਜੋ ਲੋਕਾਂ ਦੇ ਮੂੰਹ ਦੇ ਵਿੱਚ ਹੈ ਤੁਹਾਨੂੰ ਉਹ ਵੀ ਸੁਣਾ ਦਿੱਤੇ ਆ ਕਿ ਕੀ ਲੋਕ ਸੋਚਦੇ ਨੇ।